ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤਾਜ਼ੀ ਨੌਕਰੀ ਤੇ ਇੱਕ ਵਾਰ ਫੇਰ ਤੋਂ ਤੁਹਾਡਾ ਸਵਾਗਤ ਹੈ। ਤੁਹਾਡੇ ਲਈ ਹਰ ਟਾਈਮ ਹਰ ਸਮੇਂ ਨਿਊ ਅਪਡੇਟ ਲੈ ਕੇ ਹਾਜ਼ਰ ਹੁੰਦੀ ਹੈ ਆਪਣੀ ਟੀਮ। ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਖਾਸ ਹੋਣ ਵਾਲੀ ਹੈ। NTT ਦੀ ਨਵੀਂ ਵੈਕੰਸੀ ਜਾਰੀ ਹੋ ਚੁੱਕੀ ਹੈ। ਇਹ ਵੈਕੰਸੀ ਚੰਡੀਗੜ੍ਹ ਵਿੱਚ ਨਿਕਲੀ ਹੈ। ਕਿੰਨੀਆਂ ਪੋਸਟਾਂ ਨੇ, ਕੌਣ-ਕੌਣ ਅਪਲਾਈ ਕਰ ਸਕਦਾ ਗਾ, ਕਿਵੇਂ ਫਾਰਮ ਭਰਨਾ ਹੋਵੇਗਾ, ਸਟਾਰਟ ਡੇਟ ਕੀ ਹੈ ਅਤੇ ਲਾਸਟ ਡੇਟ ਕੀ ਹੈ, ਸਾਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤਾਂ ਕਿ ਨਵੇਂ-ਨਵੇਂ ਅਪਡੇਟ ਤੁਹਾਨੂੰ ਇਸੇ ਚੈਨਲ ਦੇ ਉੱਪਰ ਦੇਖਣ ਨੂੰ ਮਿਲ ਸਕਣ। ਤੋ ਆਓ ਦੋਸਤੋ, ਲੈ ਕੇ ਚੱਲਦੇ ਹਾਂ ਅੱਜ ਦੇ ਅਫੀਸ਼ੀਅਲ ਨੋਟੀਫਿਕੇਸ਼ਨ ਉੱਪਰ। ਔਰ ਇਹ ਨੋਟੀਫਿਕੇਸ਼ਨ ਦੇਖ ਸਕਦੇ ਹੋ, ਚੰਡੀਗੜ੍ਹ ਵੱਲੋਂ ਜਾਰੀ ਕਰ ਦਿੱਤਾ ਗਿਆ ਹੈ, ਜਿਸ ਦੀ ਸਟਾਰਟ ਡੇਟ ਆਪਾਂ ਗੱਲ ਕਰੀਏ ਪੋਸਟਾਂ ਦੀ ਤਾਂ ਇਹ ਪੋਸਟਾਂ 10/1/2024 ਤੋਂ ਸਟਾਰਟ ਹੋ ਰਹੀਆਂ ਨੇ ਅਤੇ ਇਹਨਾਂ ਪੋਸਟਾਂ ਦੀ ਲਾਸਟ ਤਰੀਕ 5/2/2024 ਹੈ, ਜਿਸ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਆਪਣੀਆਂ ਪੋਸਟਾਂ ਦੇ ਲਈ ਅਪਲਾਈ ਕਰਨਾ ਹੋਵੇਗਾ। ਹੁਣ ਆਪਾਂ ਗੱਲ ਕਰਦੇ ਹਾਂ ਟੋਟਲ ਕਿੰਨੀਆਂ ਪੋਸਟਾਂ ਆਈਆਂ ਨੇ ਅਤੇ ਇਹਨਾਂ ਨੂੰ ਕੈਟਾਗਰੀ ਵਾਈਜ਼ ਕਿਸ ਪ੍ਰਕਾਰ ਵੰਡਿਆ ਗਿਆ। ਸਭ ਤੋਂ ਪਹਿਲਾਂ ਨਰਸਰੀ ਟੀਚਰ ਦੀ ਜੋ ਟੋਟਲ ਪੋਸਟਾਂ ਨੇ 100 ਨਿਕਲੀਆਂ ਹੋਈਆਂ ਨੇ, ਜਿਨ੍ਹਾਂ ਨੂੰ ਅਲੱਗ-ਅਲੱਗ ਕੈਟਾਗਰੀ ਵਾਈਜ਼ ਡਿਵਾਈਡ ਕੀਤਾ ਗਿਆ। ਸਭ ਤੋਂ ਪਹਿਲਾਂ ਜਨਰਲ ਦੇ ਲਈ 45 ਹੈ, OBC ਲਈ 27 ਪੋਸਟਾਂ ਆ, SC ਲਈ 18 ਪੋਸਟਾਂ ਆ ਅਤੇ EWS ਦੇ ਵਿੱਚ 10 ਪੋਸਟਾਂ ਨਿਕਲੀਆਂ ਹੋਈਆਂ ਨੇ। ਇਸ ਤੋਂ ਇਲਾਵਾ PWD ਦੇ ਵਿੱਚ ਕੁਝ ਪੋਸਟਾਂ ਨਿਕਲੀਆਂ ਹੋਈਆਂ ਨੇ ਅਤੇ ESM ਦੇ ਵਿੱਚ 10 ਪੋਸਟਾਂ ਨਿਕਲੀਆਂ ਹੋਈਆਂ ਨੇ। ਹੁਣ ਆਪਾਂ ਗੱਲ ਕਰਦੇ ਹਾਂ ਇਹਨਾਂ ਪੋਸਟਾਂ ਦੇ ਵਿੱਚ ਪੇ ਸਕੇਲ ਦੀ, ਤਾਂ ਇਹਨਾਂ ਦੀ ਪੇ ਸਕੇਲ ਹੈ ਜੋ 9300 ਤੋਂ ਲੈ ਕੇ 34,800 ਤੱਕ ਤੁਹਾਡੀ ਪੇ ਸਕੇਲ ਜੋ ਇਸ ਦੇ ਵਿੱਚ ਰਹਿਣ ਵਾਲੀ ਹੈ। ਹੁਣ ਗੱਲ ਕਰਦੇ ਹਾਂ ਇਸ ਦੇ ਵਿੱਚ ਏਜ ਲਿਮਟ ਦੀ, ਤਾਂ ਇਹਨਾਂ ਪੋਸਟਾਂ ਦੇ ਵਿੱਚ ਏਜ ਲਿਮਟ ਜੋ ਰੱਖੀ ਗਈ ਹੈ 18 ਤੋਂ 37 ਸਾਲ ਦੇ ਸਟੂਡੈਂਟਸ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਆ। ਇਸ ਤੋਂ ਇਲਾਵਾ age relaxation SC, BC, ST category ਨੂੰ 3 ਸਾਲ ਦੀ ਛੂਟ ਦਿੱਤੀ ਗਈ ਹੈ। ਹੁਣ ਆਪਾਂ ਗੱਲ ਕਰਦੇ ਹਾਂ ਕੁਆਲੀਫਿਕੇਸ਼ਨ ਦੀ। ਜਿਹੜੇ ਸਟੂਡੈਂਟਸ ਪਲੱਸ 2 ਕਲਾਸ ਪਾਸ ਕੀਤੀ ਹੈ 50% ਤੋਂ ਵੱਧ ਨੰਬਰਾਂ ਦੇ ਨਾਲ ਅਤੇ ਨਾਲ ਨਰਸਰਿੰਗ ਦਾ ਡਿਪਲੋਮਾ ਕੀਤਾ ਹੋਇਆ ਗਾ ਜਾਂ ਫਿਰ ਪ੍ਰੀ ਸਕੂਲ ਐਜੂਕੇਸ਼ਨ ਕੀਤੀ ਹੈ, ਜਿਸ ਦੇ ਵਿੱਚ DE, CED ਅਤੇ BEd ਕੀਤੀ ਹੈ, ਉਹ ਸਟੂਡੈਂਟਸ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਆ। ਹੁਣ ਗੱਲ ਕਰਦੇ ਆ ਇਸ ਦੀ ਐਗਜ਼ਾਮ ਮੋਡ ਦੀ। ਇਸ ਦਾ exam MCQ type online mode ਹੋਵੇਗਾ, ਜਿਸ ਦੇ ਵਿੱਚ 150 ਨੰਬਰ ਦਾ ਪੇਪਰ ਹੈ ਔਰ 150 ਕੁਐਸਚਨ ਹੋਣਗੇ, ਜਿਹੜੇ ਕਿ ਤੁਸੀਂ 2 ਘੰਟੇ ਅਤੇ 30 ਮਿੰਟ ਵਿੱਚ ਪੂਰੇ ਕਰਨੇ ਹੋਣਗੇ। ਹੁਣ ਆਪਾਂ ਗੱਲ ਕਰਦੇ ਹਾਂ ਇਸ ਦੇ ਵਿੱਚ ਜੋ ਸਿਲੇਬਸ ਹੈ ਉਸ ਦੀ, ਜੇ ਕਿ ਜਨਰਲ ਅਵੇਅਰਨੈਸ 15 ਕੁਐਸਚਨ ਹੋਣਗੇ, ਰੀਜ਼ਨਿੰਗ ਅਬਿਲਿਟੀ ਐਂਡ ਅਰਥਮੈਟੀਕਲ 15 number the, teaching aptitude and pedagogy 30 number ਦਾ ਹੋਵੇਗਾ, ਇਨਫੋਰਮੇਸ਼ਨ ਕਮਿਊਨੀਕੇਸ਼ਨ ਟੈਕਨੋਲੋਜੀ ICT 15 number ਦੀ ਹੋਵੇਗੀ, ਟੈਸਟ ਆਫ ਪੰਜਾਬੀ ਲੈਂਗੁਏਜ 10 ਨੰਬਰ the, test of Hindi 10 ਨੰਬਰ ਦਾ, ਇੰਗਲਿਸ਼ ਦਾ ਟੈਸਟ 10 ਨੰਬਰ ਦਾ, ਮੈਥਮੈਟਿਕ 15 ਨੰਬਰ ਦੀ, ਜਨਰਲ ਸਾਇੰਸ 15 ਨੰਬਰ ਦੀ ਅਤੇ ਸੋਸ਼ਲ ਸਾਇੰਸ 15 ਨੰਬਰ ਦੀ ਹੋਣ ਵਾਲੀ ਹੈ। ਔਰ ਇਸ ਪੇਪਰ ਦਾ ਲੈਵਲ 10th ਪਾਸ ਦਾ ਹੋਵੇਗਾ, ਯਾਨੀ ਕਿ 10ਵੀਂ ਸਟੈਂਡਰਡ ਹੋਵੇਗਾ ਔਰ 40% ਮੈਕਸੀਮਮ ਕੁਆਲੀਫਾਈ ਦੇ ਲਈ ਲਾਜ਼ਮੀ ਹੈ। ਔਰ ਇਸ ਦੇ ਵਿੱਚ ਨੈਗੇਟਿਵ ਮਾਰਕਿੰਗ 0.25 ਦੀ ਹੋਵੇਗੀ, ਯਾਨੀ ਕਿ ਚਾਰ ਕੁਐਸਚਨ ਗਲਤ ਕਰਦੇ ਹੋ ਤਾਂ ਇੱਕ ਨੰਬਰ ਕੱਟਾ ਜਾਵੇਗਾ। ਔਰ ਤੁਸੀਂ ਵੀ ਇਹਨਾਂ ਪੋਸਟਾਂ ਨੂੰ ਰਹਿੰਦੇ ਸਮੇਂ ਦੇ ਵਿੱਚ ਅਪਲਾਈ ਕਰਕੇ ਆਪਣੀ ਪੋਸਟ ਦੇ ਅਕੋਰਡਿੰਗ ਤਿਆਰੀ ਕਰ ਸਕਦੇ ਹੋ। ਇਸ ਦੇ ਐਪਲੀਕੇਸ਼ਨ ਫੀਸ ਜਨਰਲ, OBC, EWS 1000 ਰੁਪਏ ਫੀਸ ਹੈ ਅਤੇ ਬਾਕੀ ਆਲ ਕੈਟਾਗਰੀਜ਼ ਦੀ ਫੀਸ 500 ਰੁਪਏ ਰਹਿਣ ਵਾਲੀ ਹੈ। ਇਸ ਤੋਂ ਇਲਾਵਾ ਹੋਰ ਅਪਡੇਟ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਹੈ ਤਾਂ ਕਿ ਤੁਹਾਨੂੰ ਨਵੇਂ-ਨਵੇਂ ਅਪਡੇਟ ਇਸੇ ਚੈਨਲ ਉੱਪਰ ਦੇਖਣ ਨੂੰ ਮਿਲਦੇ ਰਹਿਣ। ਧੰਨਵਾਦ।